ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਅਮਰੀਕਾ ਤੇ ਚੀਨ ਨਾਲ ਜੁੜੇ ਹੋਏ ਮਾਮਲੇ ਦੀ ਸਾਹਮਣੇ ਆ ਰਹੀ ਹੈ। ਤਾਂ ਜਿੱਥੇ ਇੱਕ ਪਾਸੇ ਲਗਾਤਾਰ ਰਾਸ਼ਟਰਪਤੀ ਟਰੰਪ ਵੱਲੋਂ ਵੱਡੇ ਫੈਸਲੇ ਲਏ ਗਏ ਨੇ ਅਤੇ ਟੈਰਿਫ ਤੇ ਟੈਰਿਫ ਵਧਾਇਆ ਜਾ ਰਿਹਾ, ਤਾਂ ਇਸੇ ਦੇ ਚੱਲਦਿਆਂ ਹੁਣ ਚੀਨ ਤੇ ਅਮਰੀਕਾ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਤਾਂ ਚੀਨ ਨੇ ਅਮਰੀਕਾ ਨੂੰ ਅੱਖਾਂ ਦਿਖਾਣੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਵੱਡਾ ਬਿਆਨ ਆ ਜਿਹੜਾ ਉਹ ਸ਼ੀ ਜਿਨਪਿੰਗ ਰਾਸ਼ਟਰਪਤੀ ਦਾ ਸਾਹਮਣੇ ਆਇਆ ਚੀਨ ਦੇ ਕਿ ਜੋ ਟੈਰਿਫ ਵਧਾਇਆ ਜਾ ਰਿਹਾ ਅਮਰੀਕਾ ਵੱਲੋਂ, ਉਸ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਤਾਂ ਜਿੱਥੇ ਇੱਕ ਪਾਸੇ ਅਮਰੀਕਾ ਵੱਲੋਂ ਲਗਾਤਾਰ ਟੈਰਿਫ ਵਧਾਉਣ ਦੇ ਐਲਾਨ ਕੀਤੇ ਜਾ ਰਹੇ ਨੇ, ਕੈਨੇਡਾ, ਮੈਕਸੀਕੋ, ਭਾਰਤ, ਚੀਨ, ਕਈ ਦੇਸ਼ਾਂ ਤੇ ਜਿਹੜਾ ਟੈਰਿਫ ਹੁਣ ਵਧਾ ਦਿੱਤਾ ਗਿਆ, ਤਾਂ ਵਧਾਉਣ ਦਾ ਐਲਾਨ ਕਰ ਦਿੱਤਾ ਗਿਆ, ਤਾਂ ਉਸੇ ਦੇ ਚੱਲਦਿਆਂ ਹੁਣ ਬਾਕੀ ਦੇਸ਼ ਵੀ ਅੱਖਾਂ ਦਿਖਾਉਣ ਲੱਗੇ ਨੇ ਅਮਰੀਕਾ ਨੂੰ। ਜਿੱਥੇ ਬੀਤੇ ਦਿਨ ਹੀ ਦੇਖਿਆ ਗਿਆ ਕਿ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਜਿਹੜੇ ਆ ਉਹ ਸਿੱਧੇ ਹੋ ਜਾਂਦੇ ਆ ਰਾਸ਼ਟਰਪਤੀ ਨੂੰ ਅਤੇ ਉਹਨਾਂ ਵਿੱਚ ਕਾਫੀ ਬਹਿਸਬਾਜ਼ੀ ਹੁੰਦੀ ਹੈ ਤੇ ਡੋਨਾਲਡ ਟਰੰਪ ਤੋਂ ਸਿੱਧੇ ਉਹ ਜਿਹੜੇ ਆਹਮੋ ਸਾਹਮਣੇ ਹੁੰਦੇ ਹੋਏ ਉੱਥੋਂ ਸਿੱਧਾ ਵਾਈਟ ਹਾਊਸ ਤੋਂ ਆਪਣੇ ਜਿਹੜੇ ਆ ਸ਼ਹਿਰ ਚਲੇ ਜਾਂਦੇ, ਆਪਣੇ ਘਰ ਚਲੇ ਜਾਂਦੇ ਆ। ਤਾਂ ਉੱਥੇ ਹੀ ਹੁਣ ਚੀਨ ਵੀ ਕਿਤੇ ਨਾ ਕਿਤੇ ਅੱਖਾਂ ਦਿਖਾਉਂਦਾ ਨਜ਼ਰ ਆ ਰਿਹਾ। ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦਾ ਕਹਿਣਾ ਹੈ ਕਿ ਚੀਨ ਤੇ ਟੈਰਿਫ ਲਗਾਉਣ ਤੇ ਇਹ ਪੰਗਾ ਪਿਆ। ਚੀਨ ਨੇ ਟਰੰਪ ਦੇ ਟੈਰਿਫ ਨੂੰ ਲੈ ਕੇ ਵੱਡੀ ਗੱਲ ਕਹਿ ਦਿੱਤੀ ਹੈ ਕਿ ਜੇਕਰ ਅਮਰੀਕਾ ਜੰਗ ਚਾਹੁੰਦਾ ਹੈ ਤਾਂ ਫਿਰ ਜੰਗ ਹੀ ਸਹੀ, ਜੰਗ ਭਾਵੇਂ ਟੈਰਿਫ ਦੀ ਹੋਵੇ ਭਾਵੇਂ ਵਪਾਰ ਦੀ, ਅਸੀਂ ਤਿਆਰ ਹਾਂ। ਇਹ ਬਹੁਤ ਕੁਝ ਮਾਇਨੇ ਰੱਖ ਰਿਹਾ ਬਿਆਨ, ਕਿਉਂਕਿ ਚੀਨ ਅੱਜ ਦੀ ਸਭ ਤੋਂ ਵੱਡੀ ਸ਼ਕਤੀ ਜਿਹੜੀ ਮੰਨੀ ਜਾਂਦੀ ਹੈ, ਸਭ ਤੋਂ ਖਤਰਨਾਕ ਹਥਿਆਰਾਂ ਨਾਲ ਲੈਸ ਨਜ਼ਰ ਆਉਂਦਾ ਚੀਨ। ਤਾਂ ਉੱਥੇ ਹੀ ਜੇਕਰ ਚੀਨ ਅਜਿਹੀ ਜਿਹੜੇ ਆ ਰਵੱਈਆ ਦਿਖਾ ਰਿਹਾ ਜਾਂ ਅਜਿਹੇ ਬਿਆਨ ਦੇ ਰਿਹਾ, ਤਾਂ ਕਿਤੇ ਨਾ ਕਿਤੇ ਇਹ ਧਮਕੀ ਭਰਿਆ ਰੋਹ ਵੀ ਹੋ ਸਕਦਾ ਹੈ। ਤਾਂ ਜੰਗ ਭਾਵੇਂ ਟੈਰਿਫ ਦੀ ਹੋਵੇ ਭਾਵੇਂ ਵਪਾਰ ਦੀ, ਅਸੀਂ ਤਿਆਰ ਹਾਂ, ਚੀਨ ਦਾ ਕਹਿਣਾ ਹੈ। ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਵੱਲੋਂ ਵੱਡਾ ਬਿਆਨ ਹੈ ਜਿਹੜਾ ਦਿੱਤਾ ਗਿਆ। ਤਾਂ ਲਗਾਤਾਰ ਜਿੱਥੇ ਟਰੰਪ ਵੱਲੋਂ ਕਈ ਸਖਤ ਤੋਂ ਸਖਤ ਫੈਸਲੇ ਲਏ ਜਾ ਰਹੇ ਨੇ, ਤਾਂ ਉੱਥੇ ਹੀ ਹੁਣ ਚੀਨ ਨੇ ਵੀ ਕਿਤੇ ਨਾ ਕਿਤੇ ਅੱਖਾਂ ਦਿਖਾਣੀਆਂ ਸ਼ੁਰੂ ਕਰ ਦਿੱਤੀਆਂ ਨੇ, ਜਿੱਥੇ ਟੈਰਿਫ ਨੂੰ ਲੈ ਕੇ ਲਗਾਤਾਰ ਇੱਕ ਤੋਂ ਬਾਅਦ ਇੱਕ ਫੈਸਲਾ ਜਿਹੜਾ ਉਹ ਰਾਸ਼ਟਰਪਤੀ ਡੋਨਾਲਡ ਟਰੰਪ ਲੈ ਰਹੇ ਨੇ। ਤਾਂ ਉਧਰ ਹੁਣ ਚੀਨ ਨੇ ਵੀ ਸਿੱਧਾ ਆਉਂਦਾ ਹੋਇਆ ਚੀਨ ਨਜ਼ਰ ਆ ਰਿਹਾ। ਚੀਨ ਜਿੱਥੇ ਕਾਫੀ ਸਮਾਨ ਹੈ ਜਿਹੜਾ ਉਹ ਬਾਕੀ ਦੇਸ਼ਾਂ ਨੂੰ ਅਮਰੀਕਾ ਸਮੇਤ ਭੇਜਦਾ, ਤਾਂ ਉੱਥੇ ਹੀ ਅਮਰੀਕਾ ਵੀ ਬਹੁਤ ਕੁਝ ਜਿਹੜਾ ਉਹ ਜਿਹੜਾ ਚੀਨ ਨੂੰ ਦਿੰਦਾ ਹੈ। ਤਾਂ ਇਸੇ ਦੇ ਚੱਲਦਿਆਂ ਚੀਨ ਤੋਂ ਜਿਹੜਾ ਖਰੀਦੋ ਫਰੋਖਤ ਦਾ ਮਾਮਲਾ ਹੈ, ਇਸ ਵਿੱਚ ਹੋਰ ਟੈਰਿਫ ਵਧਾਉਣਾ ਚਾਹੁੰਦਾ ਅਮਰੀਕਾ। ਤਾਂ ਉਧਰ ਹੁਣ ਚੀਨ ਨੇ ਵੀ ਵੱਡਾ ਐਲਾਨ ਕਰ ਦਿੱਤਾ ਹੈ ਕਿ ਜੇਕਰ ਅਮਰੀਕਾ ਜੰਗ ਹੀ ਚਾਹੁੰਦਾ ਹੈ ਤਾਂ ਫਿਰ ਜੰਗ ਹੀ ਸਹੀ, ਜੰਗ ਭਾਵੇਂ ਟੈਰਿਫ ਦੀ ਹੋਵੇ ਭਾਵੇਂ ਵਪਾਰ ਦੀ, ਅਸੀਂ ਤਿਆਰ ਹਾਂ, ਚੀਨ ਦਾ ਕਹਿਣਾ ਹੈ। ਚੀਨ ਨੇ ਕਾਫੀ ਵੱਡਾ ਬਿਆਨ ਦਿੱਤਾ ਹੈ। ਤਾਂ ਦੇਖਣਾ ਹੋਵੇਗਾ ਕਿ ਟੈਰਿਫ ਵਾਲਾ ਮਾਮਲਾ ਕਦੋਂ ਤੱਕ ਜਿਹੜਾ ਇਹ ਉਲਝਿਆ ਰਹੇਗਾ, ਕਦੋਂ ਤੱਕ ਇਸ ਤੇ ਕੋਈ ਸਹਿਮਤੀ ਬਣੇਗੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜੋ ਹੁਣ ਮੌਕਾ ਹੈ, ਉਸ ਸਮੇਂ ਕਿਤੇ ਨਾ ਕਿਤੇ ਕਈ ਦੇਸ਼ਾਂ ਨੂੰ ਸਮੱਸਿਆ ਵਿੱਚ ਪਾ ਕੇ ਰੱਖ ਦਿੱਤਾ ਅਮਰੀਕਾ ਨੇ, ਕਾਫੀ ਸੋਚਣ ਤੇ ਮਜਬੂਰ ਕਰ ਦਿੱਤਾ ਹੈ। ਤੇ ਉੱਥੇ ਹੀ ਟਰੰਪ ਦਾ ਕਹਿਣਾ ਹੈ ਕਿ ਸਭ ਤੋਂ ਸ਼ਕਤੀਸ਼ਾਲੀ ਦੇਸ਼ ਅਮਰੀਕਾ ਨੂੰ ਬਣਾਇਆ ਜਾਏਗਾ, ਭਾਵੇਂ ਕੋਈ ਵੀ ਕਦਮ ਚੁੱਕਿਆ ਜਾਵੇ ਅਸੀਂ ਚੁੱਕਣ ਦੇ ਲਈ ਤਿਆਰ ਹਾਂ, ਜਿਸ ਦੇ ਚੱਲਦਿਆਂ ਟੈਰਿਫ ਲਗਾਤਾਰ ਵਧਾਏ ਜਾ ਰਹੇ ਨੇ।